Welcome back to my new vlog. ਕਿਵੇਂ ਹੋ ਸਾਰੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਸਵੇਰ ਸਵੇਰ ਦਾ ਕੁਛ ਮੌਸਮ ਇਸ ਤਰ੍ਹਾਂ ਦਾ, ਰਾਤ ਥੋੜ੍ਹੇ ਥੋੜ੍ਹੇ ਬੱਦਲ ਵੀ ਸੀਗੇ ਕਾਫੀ, ਮਤਲਬ ਬਣੇ ਰਹੇ, ਤੇ ਹੁਣ ਕੁਝ ਆ ਦੇਖੋ ਇੱਦਾਂ ਦਾ ਸੀਨ ਘੈਂਟ ਬਣਿਆ ਪਿਆ। ਤੇ ਆਪਾਂ ਬਣਾਉਂਦੇ ਹਾਂ ਹੁਣ ਚਾਹ। ਉੱਠ ਪਏ ਹਾਂ, ਅੱਜ ਥੋੜ੍ਹਾ ਲੇਟ ਹੀ ਹੋ ਗਏ। ਵੀ ਆ ਜਾਓ ਫਿਰ ਚਾਹ ਪੀਏ। ਤੇ ਪਰੀ ਨੂੰ ਚਾਹ ਪਿਆਤੀ, ਉਹ ਤਾਂ ਉਹ ਫੜ ਕੇ ਫੋਨ ਬੈਠ ਗਈ, ਉੱਠ ਪਈ ਸੀ। ਗਲਾਸ ਸਾਰਾ ਇੰਨਾ ਪੀ ਕੇ ਤੇ ਟੌਰ ਨਾਲ ਪਈ ਜਾਣਾ। ਤੇ ਸਿਮਰਨ ਤਾਂ ਬਿਮਾਰ ਆ, ਉਹ ਅੰਦਰ ਸੁੱਤੀ ਪਈ ਆ। ਆਪਾਂ ਮਾੜਾ ਮੋਟਾ ਜਿਹੜਾ ਕਰ ਕੁਰ ਕੇ ਇਕੱਠਾ ਕੁੱਠਾ ਜਿਹਾ ਰੱਖ ਦਈਦਾ ਹੁੰਦਾ ਤੇ ਚਾਹ ਜੋ ਬਣਾ ਕੇ ਰੱਖਦੀ ਹੈ, ਰੱਖ ਦਈਦੀ ਆ। ਤੇ ਫਿਰ ਜਦੋਂ ਉੱਠ ਕੇ ਤੇ ਫਿਰ ਪੀ ਲੈਂਦੇ ਆ ਜਿਹਨੇ ਜਿਵੇਂ ਜਿਵੇਂ ਪੀਣੀ ਹੋਵੇ, ਹੈ ਨਾ। ਪੱਖਾ ਚਲਾਈਏ ਪਹਿਲਾਂ ਤਾਂ ਥੋੜ੍ਹਾ ਜਿਹਾ ਨਾ, ਵੀਡੀਓ ਸ਼ੂਟ ਕਰਨ ਕਰਕੇ ਬੰਦ ਕੀਤਾ ਇਹਨੂੰ, ਹੁਣ ਛੱਡ ਦਈਏ ਫਿਰ। ਤੇ ਆ ਜਾਓ ਫਿਰ ਜਿਹਨੇ ਚਾਹ ਚੂਹ ਵੀ ਪੀਣੀ ਆ। ਰਾਤ ਬਣਾਏ ਸੀ ਚੌਲ ਤੜਕੇ ਵਾਲੇ। ਪੀ ਕੇ ਹੁਣ ਬੈਠੇ ਆ ਤੇ ਧੁੱਪ ਨਿਕਲ ਆਈ ਪੂਰੀ। ਤੇ ਹੁਣ ਬਸ ਹੋਈ ਚੱਲੀ ਰੋਟੀਆਂ ਦੀ ਤਿਆਰੀ, ਤੰਦੂਰ ਦੀਆਂ ਰੋਟੀਆਂ ਬਣਨਗੀਆਂ। ਚਾਚਣ ਚਾਚਣਾ ਤਾਂ ਚਾਚਣਾ ਤਾਂ ਆਇਆ ਤੰਦੂਰ ਤੇ ਉੱਥੋਂ ਬਣ ਗਈ ਰੋਟੀ। ਤੇ ਇੱਥੇ ਪੇੜੇ ਕਰਕੇ ਲਿਜਾਣੇ।
ਬਸ ਇਹਨੇ ਤਾਂ ਲੱਕੜਾਂ ਹੀ ਨੇ ਪਤਲੀਆਂ ਪਤਲੀਆਂ ਤਾਂ ਬਲ ਜਾਣ।
ਅੱਛਾ, ਠੀਕ ਆ।
ਹੋਰ ਰੱਖ ਦੇ।
ਤੈਨੂੰ ਪਤਾ ਕਿੰਨੇ ਕਿਹਾ ਭਾਂਡੇ ਸਾਫ਼ ਕਰਨ ਨੂੰ? ਹੂੰ, ਕਿੰਨੇ? ਇਹ ਕਹਿੰਦੀ ਮੰਮਾ ਨੇ ਕਿਹਾ।
ਮੈਂ ਕਿਹਾ ਕੰਮ ਕੁਮ ਕਰ ਲਿਆ ਕਰੋ, ਕਹਿੰਦੀ ਚੱਲ ਮੈਂ ਭਾਂਡੇ ਸਾਫ਼ ਕਰ ਲਾਂ, ਮੈਂ ਕਰ ਲਿਆ।
ਅੱਛਾ, ਤੂੰ ਨਾ ਕਰ, ਤੂੰ ਸਕੂਲ ਦਾ ਕੰਮ ਕਰ।
ਨਹੀਂ।
ਕਿਉਂ? ਸਕੂਲ ਦਾ ਕੰਮ ਕਰ।
ਨਹੀਂ ਪਾਪਾ ਜੀ, ਹੈਲਪ ਕਰਾਈ ਦੀ ਹੁੰਦੀ।
ਕਰੀ ਤਾਂ ਬਹੁਤ ਕਰੀ ਤਾਂ ਬਹੁਤ ਵਧੀਆ ਆਉਂਦੀ ਸਾਫ਼।
ਤੇ ਪਾਪਾ ਜੀ ਹੈਲਪ ਕਰਾਈ ਦੀ ਹੁੰਦੀ ਮੰਮਾ ਦੀ।
ਪੂਰਾ ਆ ਸਰਫ ਐ ਚੰਗੀ ਤਰ੍ਹਾਂ ਚਿੱਟੇ ਕੱਢੀ ਤਾਂ ਆਉਂਦੀ ਹੈ। ਹੂੰ।
ਲੱਗ ਗਿਆ ਝਾੜੂ।
ਹਾਂਜੀ।
ਚਲੋ ਮੈਂ ਵੀ ਨਾ ਹੌਲੀ ਹੌਲੀ ਹੁਣ ਕੂਲਰ 'ਚ ਪਾਣੀ ਪਾਉਣਾ, ਫਿਰ ਖਾਂਦੇ ਹਾਂ ਰੋਟੀ ਬੈਠ ਕੇ। ਕਿੱਦਾਂ
ਚਲੋ ਵੋਟ ਪਾ ਆਈ ਆ।
ਵੋਟ ਸ਼ੁਰੂ ਹੋ ਗਿਆ? ਵੋਟਾਂ ਪੈਣੀਆਂ ਹੋ ਗਈਆਂ ਸ਼ੁਰੂ? ਠੀਕ ਆ, ਕੋਈ ਨਹੀਂ ਜਾਂਦੇ ਹਾਂ। ਟਾਈਮ ਹੋ ਚੱਲਿਆ ਸਵਾ ਅੱਠ ਦਾ ਟਾਈਮ ਹੋ ਗਿਆ। ਅੱਠ ਵਜੇ ਸਟਾਰਟ ਸੀ, ਅੱਠ ਵਜੇ ਫਿਰ ਤਾਂ ਹੋ ਗਈਆਂ ਸਟਾਰਟ।
ਹਾਂਜੀ।
ਹੋ ਜੀ, ਹੁਣ ਚੱਲੇ ਹਾਂ ਅਸੀਂ ਵੋਟ ਪਾਉਣ ਵਾਸਤੇ। ਚਲੀਏ ਟਾਈਮ ਨਾਲ ਜਾਈਏ।
ਹਾਂਜੀ।
ਹੋ ਗਿਆ ਵੇਖੋ ਟਾਈਮ ਇੰਨਾ, ਟਾਈਮ ਨਾਲ ਠੰਡੇ ਠੰਡੇ ਜਾਈਏ, ਗਰਮੀ ਬਹੁਤ ਵੱਧ ਜਾਣੀ ਫਿਰ। ਟਾਈਮ ਨਾਲ ਕੰਮ ਨਿਬੇੜ ਕੇ ਆਈਏ ਵੋਟਾਂ ਵਾਲਾ। ਪਰੀ ਵੀ ਨਾਲ ਚੱਲੀ ਆ। ਪਰੀ ਤੂੰ ਕੀ ਕਰਨਾ ਉੱਥੇ? ਵੋਟ ਪਾਉਣੀ ਆ? ਹੈਂ, ਕਿਹਨੂੰ ਵੋਟ ਪਾਉਣੀ ਆ ਤੂੰ? ਜੇ ਤੇਰੀ ਵੋਟ ਹੁੰਦੀ ਤੂੰ ਕਿਹਨੂੰ ਪਾਉਣੀ ਸੀ ਦੱਸ? ਹੈਂ ਦੱਸੀ, ਹੈਂ ਕਿਹਨੂੰ
ਹਾਂ। ਹਾਂ। ਨਾ।
ਕਿਹਨੂੰ?
ਮੈਨੂੰ।
ਚੱਕ। ਚਲੋ ਜੀ, ਚੱਲ ਬੈਠ ਆ ਬੈਠ,
ਚੱਲ।
ਚਲੀਏ। ਚਲੋ ਜੀ। ਲਓ ਜੀ, ਵੋਟ ਪਾ ਕੇ ਆਪਾਂ ਆ ਗਏ ਹਾਂ ਤੇ ਹੁਣ ਇੱਧਰ ਦੇਖੋ ਆ ਬਈ ਗੁੱਡੀ, ਹੈਲੋ।
ਇੱਧਰ ਮਿਕਸ ਵੀ ਵਿਖਾ ਦਿਓ।
ਤੇ ਪਰੀ ਰੋਟੀ ਖਾਈ ਜਾਂਦੀ ਹੈ, ਸਬਜ਼ੀ ਬਣਨ ਲੱਗੀ ਹੈ ਤੇ ਫਿਰ ਖਾਵਾਂਗੇ ਰੋਟੀ। ਤੇ ਵੋਟਾਂ ਵੋਟਾਂ ਵਾਲਾ ਕੰਮ ਨਿਬੇੜ ਕੇ ਅਸੀਂ ਆ ਗਏ ਹਾਂ।
ਫਿਰ ਜਾਵਾਂਗੇ ਚਲੇ ਤੇ ਲਾਉਣ।
ਉਹ ਪਿਆ ਸਾਡਾ ਸਮਾਨ ਸਾਰਾ, ਨਿਬੜ ਗਿਆ ਕੰਮ। ਧੁੱਪ ਵੈਸੇ ਅੱਜ ਕਾਫੀ ਹੋ ਗਈ, ਰੋਟੀ ਸਾਡੀ ਹੋ ਗਈ ਅੱਜ ਲੇਟ ਵੋਟਾਂ ਕਰਕੇ।
ਨਹੀਂ ਨਹੀਂ, ਇੰਨੇ ਵਜੇ ਖਾਈ ਦੀ ਅੱਗੇ ਵੀ।
ਹਾਂ ਇੰਨੇ ਵਜੇ
ਇੰਨੇ ਵਜੇ ਖਾਈ ਦੀ, ਕਦੇ ਸਾਢੇ ਅੱਠ ਵਜੇ ਖਾ ਲਈ ਦੀ, ਪਰ ਅੱਗੇ ਜ਼ਿਆਦਾਤਰ ਇੰਨੇ ਵਜੇ ਖਾਈ ਦੀ।
ਠੀਕ। ਲਓ ਜੀ, ਆਹ ਵੇਖੋ, ਉਹ ਉਹਦੇ ਮੂੰਹ ਨੇ ਉਹਦੇ ਮੂੰਹ ਨੇ ਵੇਖ ਵੇਖੀ ਜਾਂਦੇ।
ਉਹ ਬੱਤੂ ਵੇਖ, ਹਾਂ ਉਹ ਵੇਖਦੀ ਵੇਖਦੀ ਰੋਟੀ ਰੋਟੀ ਖਾਣੀ ਜੀ ਬੱਤੂ ਨੇ। ਪਿੱਚਾ ਖਾ ਲਵੇ ਬੱਤੂ, ਪਿੱਚਾ ਪਿੱਚ ਖਾ ਲਵੇ ਪਿੱਚ।
ਨਾ ਨਾ ਵੇਲਾ ਤੇ ਇੱਥੇ ਅੱਗ ਲਾਈ ਜਦੋਂ ਸਫਾਈ ਸਫੂਈ ਕੀਤੀ ਸੀ ਨਾ, ਉਹ ਸਾਰਾ ਇੱਥੇ ਲਿਆ ਕੇ ਤੇ ਹੁਣ ਮੈਂ ਕਿਹਾ ਮਚਾ ਦਿੰਨੇ ਆ। ਤੇ ਆ ਇੱਕ ਇਹਨਾਂ ਨੂੰ ਜਾਦੂ ਜਾਦੂ ਵਾਲੇ ਨੇ ਕਿਤਾਬ ਵੇਚੀ ਤੇ ਇੱਕ ਆਹ ਹੈਗਾ ਸੀ ਰਿਪੋਰਟ ਕਾਰਡ ਵਿੱਚ ਰੱਖਿਆ ਹੋਇਆ। ਮੈਂ ਪਤਾ ਨਹੀਂ ਇਹਦਾ ਕੰਮ ਆਉਂਦਾ ਕਿ ਨਹੀਂ, ਪਰ ਮੈਂ ਫਿਰ ਵੀ ਰੱਖ ਲਿਆ। ਇਹ ਵਿੱਚ ਇਹਨੇ ਸਾਰਾ ਗੰਦ ਦੇ ਵਿੱਚ ਹੀ ਸਿੱਟ ਦਿੱਤਾ ਸਿਮਰਨ ਨੇ।
ਇੱਕ ਕਮਰਾ ਜਿਵੇਂ ਕਮਰੇ ਵਿੱਚ ਗੰਦ
ਹਾਂ ਇਹ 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 ਮਤਲਬ ਆਪਾਂ ਨੂੰ ਸਾਰੀ ਜ਼ਿੰਦਗੀ ਵਾਸਤੇ ਵੈਸੇ ਰੱਖਣਾ ਚਾਹੀਦਾ, ਕਿਉਂਕਿ ਜਿਹੜੇ ਜਵਾਕ ਆ ਉਹਨਾਂ ਨੂੰ ਯਾਦ ਰਹੂਗਾ, ਮੈਂ ਦੂਜੀ 'ਚ ਇੰਨੇ ਨੰਬਰ ਲਏ ਸੀ, ਇੱਦਾਂ ਕਰਕੇ ਪਾਸ ਹੋਏ ਸੀ, ਹੈ ਨਾ। ਇਹ ਰੱਖਣੇ ਚਾਹੀਦੇ ਹੁੰਦੇ ਆ। ਇਹ ਵਿੱਚ ਸਿੱਟੀ ਲੱਗੀ ਤਾਂ ਮੈਂ ਵੇਖਿਆ, ਮੈਂ ਕਿਹਾ ਇਹ ਤਾਂ ਕੰਮ ਕੰਮ ਦਾ ਵਾ।
ਹੁਣ ਤੋਂ ਲੈ ਕੇ ਜੋੜਨ ਲੱਗਾਂਗੇ, ਰੱਖੜੀ ਜੁੜਦੀ ਜਾਂਦੀ।
ਹਾਂ, ਇਹ ਰੱਖਣਾ ਵਾ, ਇਹਨੂੰ ਸਾਂਭ ਕੇ ਰੱਖਣਾ। ਸਹੀ ਗੱਲ ਹੈ, ਰੱਖਣਾ ਤਾਂ ਚਾਹੀਦਾ। ਵੈਸੇ ਤੂੰ ਕਦੋਂ ਇਹ ਸਾਡੇ ਤੈਨੂੰ ਪਤਾ ਨਹੀਂ ਹੈ, ਆਪਣੇ ਜਿਵੇਂ ਸਰਟੀਫਿਕੇਟ ਹੁੰਦੇ ਨਾ, ਇਹ ਉਹ ਚੀਜ਼ ਹੁੰਦੀ ਹੈ। ਸਹੀ ਹੈ ਨਾ? ਨਾ ਐਵੇਂ ਨਾ ਅੱਗ ਬਾਲ। ਤੇ ਇੱਥੇ ਹੁਣ ਬੈਠਦੇ ਹਾਂ, ਕਿਉਂਕਿ ਉਹ ਜਦੋਂ ਸਾਰਾ ਮੱਚ ਗਿਆ ਫਿਰ ਜਾਵਾਂਗੇ ਅਗਾਂਹ ਪਿਛਾਂਹ, ਅੱਗ ਨੂੰ ਜ਼ਿਆਦਾ ਨਾ ਜਾਵੇ ਕਿਤੇ।
ਲੱਗੀ ਨੇ ਹੁੰਦੀਆਂ।
ਵੈਸੇ ਤਾਂ ਕਿੱਥੇ ਜਾਣੀ, ਇੱਧਰ ਪੂਦਨਾ ਆ ਤੇ ਬਾਕੀ ਫਿਰ ਵੈਸੇ ਹੀ ਆ। ਮੈਂ ਕਿਹਾ ਚੱਲ ਝੱਟ ਬੈਠਦੇ ਆ ਖੇਤ। ਉਹ ਮੱਕੀ ਕਿੱਡੀ ਕਿੱਡੀ ਹੋ ਗਈ ਹੈ ਨਾ। ਇੱਥੋਂ ਛੱਲੀਆਂ ਰਾਤ ਨੂੰ ਲੈ ਆਈਏ, ਖਾਣੀ ਹੈ ਤਾਂ।
ਨਾ ਨਾ।